ਭਗਤ ਕਬੀਰ ਜੀ ਕਹਿੰਦੇ ਕੋਠੇ, ਲੱਕੜ ਦਾ ਕੋਠਾ ਸੀ, ਉਹਦੇ ਚ ਵਿਦਵਾਨ ਪੰਡਤ ਤੇ ਆਪਣੇ ਵਰਗੇ ਵੀ ਬੈਠੇ ਸੀ ਵਿੱਚ, ਅਨਪੜ੍ਹ ਜੇ, ਬੇਸਮਝ ਜਾਂ ਘੱਟ ਪੜ੍ਹੇ। ਕੋਠੇ ਨੂੰ ਅੱਗ ਲੱਗ ਗਈ, ਅੰਦਰ ਧੂੰਆਂ ਜਿਹਾ ਹੋ ਗਿਆ। ਜਿਹੜੇ ਆਪਣੇ ਵਰਗੇ ਸੀ ਉਹ ਕਹਿੰਦੇ ਵੀ ਲੱਗਦਾ ਅੱਗ ਲੱਗ ਗਈ ਕੋਠੇ ਨੂੰ, ਉੱਠ ਕੇ ਭੱਜ ਗਏ, ਉਹ ਤਾਂ ਬਾਹਰ ਨਿਕਲ ਗਏ। ਆ ਜਿਹੜੇ ਪੜ੍ਹੇ ਲਿਖੇ ਸੀ ਉਹ ਕਰੀ ਜਾਣ ਕੈਸੇ ਅੱਗ ਲੱਗੀ ਹੈ, ਕਿਸਨੇ ਅੱਗ ਲਗਾਈ ਹੈ। ਉਹ ਕੈਸੇ ਵੈਸੇ ਕਰੀ ਗਏ, ਵਿੱਚ ਹੀ ਸੜ ਕੇ ਮਰ ਗਏ। ਨਾ ਕਿਸੇ ਗ੍ਰੰਥ ਤੇ, ਨਾ ਕਿਸੇ ਗੁਰੂ ਤੇ, ਨਾ ਕਿਸੇ ਸਤਪੁਰਸ਼ ਤੇ, ਕਿਸੇ ਬਜ਼ੁਰਗ ਦੇ ਆਖੇ ਨਹੀਂ ਲੱਗਣਾ, ਕਿਸੇ ਸਿਆਣੇ ਦੇ ਆਖੇ ਨਹੀਂ ਲੱਗਣਾ। ਪੜ੍ਹੇ ਹੋਏ ਆ ਜੀ ਅਸੀਂ। ਆ ਜ਼ਿਆਦੇ ਖੁਦਕਸ਼ੀਆਂ ਕਰ ਕਰਕੇ ਉਹੀ ਮਰਦੇ ਨੇ ਜਿਹੜੇ ਜ਼ਿਆਦੇ ਕਹਿੰਦੇ ਨੇ ਅਸੀਂ ਪੜ੍ਹੇ ਹੋਏ ਆ। ਕਦੀ ਸੁਣਿਆ ਸੀ ਵੀ ਪਿੰਡਾਂ 'ਚ ਖੁਦਕਸ਼ੀ ਕਰ ਲਈ ਕਿਸੇ ਨੇ? ਉਹ ਕਹਿੰਦੇ ਤਾਂ ਘਾਟੇ ਵਾਧੇ ਹੁੰਦੇ ਰਹਿੰਦੇ ਨੇ, ਕੋਈ ਗੱਲ ਨਹੀਂ ਭਾਈ, ਜੇ ਹੁਣ ਘਟ ਗਏ ਨੇ ਫਿਰ ਵੱਧ ਵੀ ਜਾਣਗੇ। ਆ ਜਿੰਨੇ ਹੁਣ ਜ਼ਿਆਦੇ ਪੜ੍ਹੇ ਨੇ, ਜ਼ਿਆਦੇ ਫਾਹ ਲੈ ਲੈ ਕੇ ਮਰਦੇ ਆ। ਅੰਦਰੋਂ ਸ਼ਾਂਤ ਨੇ, ਦੁਖੀ ਨੇ, ਮੰਨਣਾ ਹੈ ਨਹੀਂ, ਕਿਸੇ ਦੀ ਗੱਲ ਨੂੰ ਸੁਣਨਾ ਨਹੀਂ ਹੈ। ਇਸ ਕਰਕੇ ਮਹਾਰਾਜ ਕਹਿੰਦੇ ਜੇ ਪੜ੍ਹਿਆ ਨਾ ਤਾਂ ਗੁਰਮੁਖ ਬਣ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ, ਹੰਕਾਰੀ ਨਹੀਂ ਬਣਨਾ। ਪੜ੍ਹਿਆ ਤਾਂ ਰਾਵਣ ਵੀ ਬੜਾ ਸੀ ਸਾਧ ਸੰਗਤ ਜੀ, ਚਾਰੇ ਵੇਦਾਂ ਨੂੰ ਅਰਥਾਂ ਸਮੇਤ ਪੜ੍ਹ ਲੈਂਦਾ ਸੀ ਉਹ, ਕਹਿੰਦੇ ਮੂੰਹ ਜ਼ਬਾਨੀ ਯਾਦ ਸੀ ਉਹਨੂੰ ਚਾਰੇ ਵੇਦ। ਫਿਰ ਗੁਰੂ ਨਾਨਕ ਨੇ ਕੀ ਆਖਿਆ, ਬੜਾ ਸਿਆਣਾ ਸੀ ਰਾਵਣ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਪੜ੍ਹ ਕੇ ਵੀ ਮੂਰਖਾਂ ਦੀ ਉਪਾਧੀ ਮਿਲੀ। ਮਹਾਰਾਜ ਕਹਿੰਦੇ ਪੜ੍ਹਨਾ ਤਾਂ ਬਾਈ ਗੁਰਮੁਖ ਬਣਨਾ ਹੈ, ਆਪ ਪੜ੍ਹਨਾ ਸਮਝਣਾ ਤੇ ਦੂਜਿਆਂ ਨੂੰ ਸਮਝਾਉਣਾ, ਫਿਰ ਅੱਗੇ ਜੋੜਨਾ, ਤੋੜਨਾ ਨਹੀਂ ਹੈ।